ਉਹ ਜੋ ਜੋ ਕਹਿ ਕੇ ਗਏ ਆ, ਉਹਨਾਂ ਗੱਲਾਂ ਦਾ ਤੁਸੀਂ ਵਿਸ਼ਲੇਸ਼ਣ ਕਰਕੇ ਕਦੇ ਦੇਖਿਓ, ਉਹ ਇੱਕ ਇੱਕ ਗੱਲ ਜਿਹੜੀ ਹੈ ਅੱਜ ਸਾਰਥਕ ਹੋ ਰਹੀ ਹੈ। ਤੇ ਉਹ ਮੁੰਡਾ ਬੜਾ ਹੱਟਾ ਕੱਟਾ, ਅਜੇ ਵੀ ਸਰਵਿਸ ਕਰਦਾ ਉਹ। ਉਹਦੇ ਤੇ ਕੰਪਨੀ ਨੇ ਸਤਾਈ ਅਠਾਈ ਲੱਖ ਰੁਪਇਆ ਲਗਾਇਆ, ਉਹ ਬਚ ਗਿਆ। ਕੈਮੋਥੈਰੇਪੀ ਹੁੰਦੀ ਰਹੀ ਤੇ ਕੈਮੋਥੈਰੇਪੀ ਦੇ ਨਾਲ ਕੀ ਹੁੰਦਾ ਕਿ ਉਹ ਥੱਲੇ ਵਾਲਾ ਜਵਾੜਾ ਜਿਹੜਾ ਤਾਂ ਨੂੰ ਹੋ ਜਾਂਦਾ, ਉੱਪਰਲਾ ਜਵਾੜਾ ਮੂੰਹ ਖੁੱਲ੍ਹਦਾ ਨਹੀਂ ਚੰਗੀ ਤਰ੍ਹਾਂ। ਬੜੀ ਬੁਰੀ ਹਾਲਤ ਹਾਲਤ ਉਹਦੀ ਹੋਈ। ਇੰਨਾ ਸੋਹਣਾ ਗੋਰਾ ਚਿੱਟਾ ਜਵਾਨ ਤੇ ਉਹਦਾ ਚਿਹਰਾ ਜਿਹੜਾ ਸੀ ਉਹ ਇੱਦਾਂ ਹੋ ਗਿਆ ਜਿੱਦਾਂ ਲੁੱਕ ਲੁੱਕ ਨਾਲੋਂ ਵੀ ਕਾਲਾ ਉਹਦਾ ਚਿਹਰਾ। ਤੇ ਆਪਣੇ ਆਫਿਸ ਵਿੱਚ ਉਹ ਉੱਦਾਂ ਹੀ ਨਲੀ ਲੱਗੀ ਹੋਈ ਜਾਂਦਾ ਹੁੰਦਾ ਸੀ। ਉਹਦੇ ਥਾਣੀ ਉਹਦੇ ਘਰ ਦੇ ਉਹਨੂੰ ਦੁੱਧ ਵਗੈਰਾ ਵੀ ਨਲੀ 'ਚ ਪਾ ਕੇ ਦਿੰਦੇ ਸੀ, ਜੋ ਵੀ ਦੇਣਾ, ਦਾਲ ਦਾ ਪਾਣੀ ਵਗੈਰਾ ਦੇਣਾ। ਅੱਜ ਉਹ ਇਹ ਹੈ ਵੀ ਬਚ ਗਿਆ, ਪਰ ਉਹ ਸਰੀਰ ਜਿਹੜਾ ਉਹ ਸਰੀਰ ਹੀ ਦੇਖਣ ਨੂੰ ਉਹ ਨਹੀਂ ਰਿਹਾ। ਇਸ ਕਰਕੇ ਬਹੁਤ ਜ਼ਰੂਰੀ ਹੈ, ਨਸ਼ੇ ਤੋਂ ਠੱਲ੍ਹ ਪਾਉਣੀ ਬਹੁਤ ਜ਼ਰੂਰੀ ਹੈ। ਸਰਕਾਰ ਜਗ੍ਹਾ ਜਗ੍ਹਾ ਨਸ਼ਾ ਛੁਡਾਊ ਕੇਂਦਰ ਖੋਲ੍ਹੇ ਹੋਏ ਹੈ, ਪਰ ਸਾਡਾ ਇਹ ਜਿਨ੍ਹਾਂ ਨੂੰ ਵੀ ਪਤਾ ਲੱਗਦਾ, ਸਾਡਾ ਫਰਜ਼ ਬਣਦਾ ਕਿ ਉਹ ਜਿਹੜਾ ਕੋਈ ਨਸ਼ਾ ਕਰਦਾ ਉਹਨੂੰ ਪ੍ਰੇਮ ਨਾਲ ਸਮਝਾਈਏ। ਆਪਣਾ ਜੋ ਵੀ ਧੀ ਪੁੱਤ ਹੋਵੇ, ਸਾਡਾ ਕੋਈ ਸਿਆਣਾ ਬੰਦਾ ਹੋਵੇ, ਉਹਨਾਂ ਨੂੰ ਹਰ ਤਰੀਕੇ ਨਾਲ ਸਮਝਾ ਕੇ ਉਹ ਨਸ਼ੇ ਤੋਂ ਦੂਰ ਕਰੀਏ ਵੀ ਇਹ ਪੈਸੇ ਦੀ ਬਰਬਾਦੀ, ਘਰ ਦੀ ਬਰਬਾਦੀ, ਸਮਾਜ ਦੇ ਲੋਕੀ ਕਹਿੰਦੇ ਉਹ ਜਾ ਰਿਹਾ ਨਸ਼ੇੜੀ। ਇਹ ਸਾਰੀ ਗੱਲਾਂ ਜਿਹੜੀਆਂ ਹੈਗੀਆਂ, ਇਹ ਨਸ਼ੇ ਤੇ ਠੱਲ੍ਹ ਪਾਉਣੀ ਬਹੁਤ ਹੀ ਜ਼ਰੂਰੀ ਹੈ। ਇਹ ਜਿਹਨੂੰ ਵੀ ਕੋਈ ਪਤਾ ਲੱਗੇ ਵੀ ਇਹ ਨਸ਼ਾ ਕਰਦੇ ਆ, ਉਹਨਾਂ ਨੂੰ ਪ੍ਰੇਮ ਨਾਲ ਸਮਝਾਉਣਾ ਬਹੁਤ ਹੀ ਜ਼ਰੂਰੀ ਹੈ। ਜੇ ਅਸੀਂ ਦੇਖਦੇ ਹਾਂ ਵੀ ਇਹ ਨਸ਼ਾ ਕਰ ਰਹੇ ਆ ਤੇ ਉਹਨਾਂ ਕੋਲ ਬੈਠ ਕੇ ਪੰਜ ਮਿੰਟ ਪ੍ਰੇਮ ਨਾਲ ਬੜਾ ਉਹਨੂੰ ਸਮਝਾਓ ਵੀ ਇਹ ਤੇਰੇ ਵਾਸਤੇ ਇੱਦਾਂ ਇੱਦਾਂ ਇਹ ਨੁਕਸਾਨ ਕਰ ਰਿਹਾ। ਤੇ ਉਹ ਉਹ ਕਿਸੇ ਨੇ ਕਿਹਾ, ਮੈਂ ਜਿੱਦਾਂ ਕਿਹਾ ਸੀ, ਜੇ ਨਸ਼ਾ ਕਰਨਾ ਹੀ ਹੈ ਤੁਸੀਂ ਤੇ ਰੱਬ ਦਾ ਨਾਂ, ਰੱਬ ਦੇ ਨਾਂ ਦਾ ਕਰੋ। ਜੇ ਤੁਹਾਨੂੰ ਕੋਈ ਦੁੱਖ ਹੈ, ਕੋਈ ਸੁੱਖ ਹੈ, ਕੁਛ ਹੈ, ਉਹਨੇ ਸਹਾਈ ਹੋਣਾ। ਤੁਸੀਂ ਰਾਮ ਰਾਮ ਕਹਿੰਦੇ ਹੋ, ਅੱਲਾ ਕਹਿੰਦੇ ਹੋ, ਵਾਹਿਗੁਰੂ ਕਹਿੰਦੇ ਹੋ, ਉਹਨੂੰ ਯਾਦ ਕਰੋ। ਜੇ ਤੁਹਾਨੂੰ ਕੋਈ ਵੀ ਪਰੇਸ਼ਾਨੀ ਹੈ, ਸਭ ਦੂਰ ਹੋਣਗੀਆਂ। ਔਰ ਕਿਸੇ ਨੇ ਕਿਹਾ, ਨਸ਼ਾ ਖਾ ਗਿਆ ਪੁੱਤਾਂ ਨੂੰ, ਪ੍ਰਦੂਸ਼ਣ ਖਾ ਗਿਆ ਰੁੱਤਾਂ ਨੂੰ, ਕਿਸਾਨਾਂ ਨੂੰ ਖਾ ਲਿਆ ਕਰਜ਼ੇ ਨੇ, ਗੀਤਾਂ ਨੇ ਚੱਕਤਾ ਮੁੱਛਾਂ ਨੂੰ, ਲੋੜਾਂ ਨੂੰ ਤਰੱਕੀ ਖਾ ਗਈ ਏ, ਕੁੜੀ ਮਾਰ ਖਾ ਗਏ ਭੁੱਖਾਂ ਨੂੰ। ਆਖਰੀ ਬੰਦ ਹੈ। ਹੁਣ ਝੜੀ ਸਾਉਣ ਦੀ ਲੱਗੇ ਨਾ, ਹੁਣ ਝੜੀ ਸਾਉਣ ਦੀ ਲੱਗੇ ਨਾ, ਅਸੀਂ ਅਸੀਂ ਵੱਢ ਕੇ ਖਾ ਗਏ ਰੁੱਖਾਂ ਨੂੰ। ਇਹਨਾਂ ਸ਼ਬਦਾਂ ਨਾਲ ਮੈਂ ਵਿਰਾਮ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ।